ਸੇਵਾ ਤੋਂ ਪਹਿਲਾਂ ਜੀ ਮੈਂ ਗੇੜੇ ਲਾਉਂਦਾ ਸੀਗਾ ਜੀ ਗੱਡੀ ਦੇ।
ਠੀਕ ਹੈ ਜੀ।
ਮੇਰੇ ਛੋਟਾ ਹਾਥੀ ਆ, ਇਹਦੇ ਨਾਲ ਮੈਂ ਗੇੜੇ ਲਾਉਂਦਾ ਸੀ।
ਹਾਂਜੀ।
ਮੇਨ ਤਾਂ ਸ਼ਰਦਾਈ ਆ ਤੇ ਆਪਣੇ ਫੌਜ ਵਾਸਤੇ ਰਗੜਾ ਵੀ ਤਿਆਰ ਹੁੰਦਾ।
ਠੀਕ ਹੈ ਜੀ। ਹਾਂਜੀ। ਠੀਕ।
ਬਾਬਾ ਜੀ, ਜੇ ਤਾਂ ਹੁਣ ਆਪਾਂ ਇਹਨੂੰ ਅਰਦਾਸ ਬੇਨਤੀ ਕਰਾਂਗੇ, ਫਿਰ ਤਾਂ ਸਮਝ ਲਓ ਵੀ ਇਹ ਪ੍ਰਸ਼ਾਦ ਆ, ਆਪਾਂ ਇਹਨੂੰ ਵੇਚ ਨਹੀਂ ਸਕਦੇ।
ਹਾਂਜੀ। ਹਾਂਜੀ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਸਬੁੱਕ ਅਤੇ YouTube ਦੇ ਮਾਧਿਅਮ ਰਾਹੀਂ ਜੁੜੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਸਿੰਘ Shabadroop ਤੇ ਤੁਸੀਂ ਵੇਖ ਰਹੇ ਹੋ ਚੈਨਲ Shabadroop। ਮਿਹਨਤ ਕਸ਼ਾਂ ਦੀ ਮਿਹਨਤ ਨੂੰ ਦਿਖਾਉਂਦੇ ਦਿਖਾਉਂਦੇ ਅੱਜ ਅਸੀਂ ਇੱਕ ਸਿੰਘ ਸਾਹਿਬ ਦੇ ਕੋਲੇ ਆਏ ਆ, ਜਿਹੜੇ ਕਿ ਸ਼ਰਦਾਈਆਂ ਤੇ ਰਗੜੇ ਦਾ ਕੰਮ ਕਰਦੇ ਆ, ਸੇਵਾ ਕਰਦੇ ਆ ਤੇ ਨਾਲ ਨਾਲ ਹੋਰ ਬਹੁਤ ਸਾਰੇ ਹੱਥੀਂ ਬਣਾਏ ਪਦਾਰਥ ਆਪਦੇ ਵੱਲੋਂ ਬਣਾਏ ਹੋਏ ਉਹ ਵੇਚਦੇ ਆ। ਤੇ ਇਸੇ ਚੀਜ਼ ਨੂੰ ਲੈ ਕੇ ਪੰਜਾਬ ਦੇ ਜਾਇਆਂ ਦਾ ਚੈਨਲ ਅੱਜ ਇਹਨਾਂ ਦੀ ਮਿਹਨਤ ਨੂੰ ਦਿਖਾਉਣ ਦੇ ਕੋਲ ਤੁਹਾਡੇ ਕੋਲੇ ਪਹੁੰਚਿਆ। ਤੇ ਆਓ ਆਪਾਂ ਕਰਦੇ ਹਾਂ ਬਾਬਾ ਜੀ ਨਾਲ ਗੱਲ ਕਰ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਹਾਲ ਚਾਲ ਹੈ ਜੀ?
ਚੜ੍ਹਦੀ ਕਲਾ ਜੀ।
ਤੇ ਕਿਹੜੇ ਪਿੰਡ ਤੋਂ ਜੀ ਤੁਸੀਂ?
ਮੇਰਾ ਪਿੰਡ ਭੁੱਟਾ ਜੀ।
ਠੀਕ ਹੈ ਜੀ। ਕੀ ਨਾਮ ਆ ਆਪ ਜੀ ਦਾ?
ਮੇਰਾ ਨਾਮ ਜਗਦੇਵ ਸਿੰਘ ਹੈ ਜੀ।
ਜਗਦੇਵ ਸਿੰਘ ਜੀ। ਅੱਛਾ ਬਾਬਾ ਜੀ, ਕਿੰਨੇ ਸਮੇਂ ਤੋਂ ਤੁਸੀਂ ਇਹ ਸੇਵਾ ਕਰਦੇ ਹੋ?
ਮੈਨੂੰ 3 ਮਹੀਨੇ ਹੋ ਗਏ ਜੀ ਇੱਥੇ।
3 ਮਹੀਨੇ ਹੋ ਗਏ।
ਹਾਂਜੀ।
ਠੀਕ ਹੈ ਜੀ। ਉਹ ਤੇ ਇਹ ਸੇਵਾ ਤੋਂ ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀ?
ਇਹ ਸੇਵਾ ਤੋਂ ਪਹਿਲਾਂ ਜੀ ਮੈਂ ਗੇੜੇ ਲਾਉਂਦਾ ਸੀਗਾ ਜੀ ਗੱਡੀ ਦੇ।
ਠੀਕ ਹੈ ਜੀ।
ਮੇਰੇ ਛੋਟਾ ਹਾਥੀ ਆ, ਇਹਦੇ ਨਾਲ ਮੈਂ ਗੇੜੇ ਲਾਉਂਦਾ ਸੀਗਾ।
ਹਾਂਜੀ। ਅੱਛਾ, ਵੀ ਇਹੀ ਗੱਡੀ 'ਚ ਜਿਹ 'ਚ ਤੁਸੀਂ ਸੈਟਅਪ ਕਰਿਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦੇ ਵਿੱਚ ਹੀ ਗੇੜੇ ਲਾਉਂਦਾ ਸੀਗਾ ਤੇ ਆਪਣਾ ਸੀਜ਼ਨ ਵੀ ਲਾਉਂਦਾ ਸੀ ਮੈਂ, ਹਾੜੀ ਦਾ ਸੀਜ਼ਨ ਲਾ ਕੇ ਉਹਦੇ ਬਾਅਦ 'ਚ ਫਿਰ ਮੈਂ ਇੱਧਰ ਆ ਗਿਆ ਸੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਹੁਣ ਤੁਸੀਂ ਕੀ ਕੀ ਸੇਵਾ ਕਰਦੇ ਹੋ ਇੱਥੇ, ਕੀ ਕੀ?
ਮੇਰੇ ਕੋਲ ਮੇਨ ਤਾਂ ਸ਼ਰਦਾਈ ਆ ਤੇ ਆਪਣੇ ਫੌਜ ਵਾਸਤੇ ਰਗੜਾ ਵੀ ਤਿਆਰ ਹੁੰਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਸ਼ਹੀਦੀ ਦੇਗਾਂ ਦੇ ਮਤਲਬ ਵੀ।
ਸ਼ਹੀਦੀ ਦੇਗਾਂ ਵੀ ਲੱਗਦੀਆਂ ਨੇ ਜੀ।
ਠੀਕ ਹੈ ਜੀ। ਮਤਲਬ ਜਿਹੜਾ ਕੋਈ ਨਿਹੰਗ ਸਿੰਘ ਆਉਂਦਾ ਤਾਂ ਉਹਦੇ ਲਈ ਵੀ।
ਹਾਂਜੀ, ਉਹਨਾਂ ਵਾਸਤੇ ਵੀ ਉਹ ਬਣਿਆ ਵਾ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਇੱਕ ਜਿਸ ਹਿਸਾਬ ਨਾਲ ਹੁਣ ਮਤਲਬ ਹਰੇਕ ਸ਼ਹਿਰ 'ਚ ਲਗਭਗ ਕੋਈ ਨਾ ਕੋਈ ਸਿੰਘ ਆ, ਉਹ ਇਹ ਸੇਵਾ ਹਰੇਕ ਸਿੰਘ ਨੇ ਸ਼ੁਰੂ ਕਰ ਲਈ।
ਜੀ। ਹਾਂਜੀ।
ਤੇ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਇਹਦਾ ਵਿਰੋਧ ਕੀਤਾ ਵੀ ਜਿਹੜੇ ਨਿਹੰਗ ਸਿੰਘ ਆ ਵੀ ਇਹ ਤਾਂ ਮਹਾਰਾਜ ਦਾ ਪ੍ਰਸ਼ਾਦ ਆ, ਇਹਨੂੰ ਵੇਚਿਆ ਨਹੀਂ ਜਾ ਸਕਦਾ।
ਜੀ। ਹਾਂਜੀ।
ਤੇ ਤੁਸੀਂ ਕੀ ਕਹਿੰਦੇ ਹੋ ਵੀ ਇਹ ਆਪਾਂ ਵੇਚ ਰਹੇ ਹਾਂ ਕਿ ਆਪਾਂ ਸੇਵਾ ਕਰ ਰਹੇ ਹਾਂ?
ਬਾਬਾ ਜੀ, ਜੇ ਤਾਂ ਹੁਣ ਆਪਾਂ ਇਹਨੂੰ ਅਰਦਾਸ ਬੇਨਤੀ ਕਰਾਂਗੇ, ਫਿਰ ਤਾਂ ਸਮਝ ਲਓ ਵੀ ਇਹ ਪ੍ਰਸ਼ਾਦ ਆ, ਆਪਾਂ ਇਹਨੂੰ ਵੇਚ ਨਹੀਂ ਸਕਦੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹਨੂੰ ਭੋਗ ਨਹੀਂ ਲੱਗਦਾ, ਸ਼੍ਰੀ ਸਾਹਿਬ ਦਾ ਆਪਾਂ ਭੋਗ ਲਵਾਉਂਦੇ ਹਾਂ, ਉਹ ਭੋਗ ਨਹੀਂ ਲੱਗਦਾ, ਫਿਰ ਆਪਾਂ ਇਹਨੂੰ ਵੇਚ ਸਕਦੇ ਹਾਂ।
ਹਾਂਜੀ। ਵੇਚ ਸਕਦੇ।
ਹੁਣ ਸਾਡੇ ਕੋਲ ਹੋਰ ਕੋਈ ਕਿਰਤ ਨਹੀਂ ਹੈਗੀ।
ਹਾਂਜੀ।
ਹੁਣ ਜੇ ਕੋਈ ਕਿਰਤ ਹੋਰ ਹੋਵੇ, ਫਿਰ ਅਸੀਂ ਇਹ ਕੰਮ ਨਾ ਕਰੀਏ।
ਹਾਂਜੀ। ਠੀਕ ਹੈ ਜੀ।
ਹੁਣ ਉਹ ਕਿਰਤ ਨਾ ਹੋਣ ਕਰਕੇ ਜੀ ਹੁਣ ਗੱਡੀਆਂ ਦੇ ਇੰਨੇ ਗੇੜੇ ਨਹੀਂ ਲੱਗਦੇ।
ਹਾਂਜੀ।
ਹੁਣ ਇਹਦੀ ਵੀ ਕਿਸ਼ਤ ਕੱਢਣੀ ਬਹੁਤ ਔਖੀ ਸੀਗੀ। ਚਲੋ ਹੁਣ ਮਹਾਰਾਜ ਦੀ ਕਿਰਪਾ ਨਾਲ ਗੱਡੀ ਫ੍ਰੀ ਹੋ ਗਈ।
ਠੀਕ ਹੈ ਜੀ।
ਤੋ ਹੋਰ ਕੋਈ ਕੰਮ ਕਰ ਨਹੀਂ ਸਕਦੇ।
ਠੀਕ ਹੈ ਜੀ।
ਹੁਣ ਆਪਣੀ ਇਹੀ ਕਿਰਤ ਦੇ ਵਿੱਚ ਚਲਾਇਆ ਹੋਇਆ ਜੀ।
ਠੀਕ ਹੈ ਜੀ।
ਪਰ ਹਾਂ, ਇਹ ਦਸਵੀਂ ਤੋਂ ਮੈਂ ਆਪਣੀ ਸ਼ੁਰੂਆਤ ਹੋਰ ਕਰਨ ਲੱਗਿਆ ਜੀ।
ਅੱਛਾ ਜੀ।
ਜਿਹੜੇ ਸ਼ਹੀਦੀ ਦੇਗਾਂ ਦੇ ਰਗੜੇ ਹੋਣਗੇ ਜੀ, ਉਹ ਸ਼ਹੀਦੀ ਦੇਗਾਂ ਦੇ ਰਗੜੇ ਮੈਂ ਉਹਨਾਂ ਨੂੰ ਮੈਂ ਵੇਚਣੇ ਨਹੀਂ ਦਸਵੀਂ ਵਾਲੇ ਦਿਨ।
ਹਾਂਜੀ। ਵੀ ਦਸਵੀਂ ਵਾਲੇ ਦਿਨ ਆਪਾਂ ਸ਼ਹੀਦੀ ਦੇਗਾਂ ਫ੍ਰੀ ਸੇਵਾ 'ਚ ਲੰਗਰ ਲਾਉਣਾ।
ਹਾਂਜੀ। ਫ੍ਰੀ ਸੇਵਾ, ਹਾਂਜੀ, ਫ੍ਰੀ ਸੇਵਾ 'ਚ ਲੰਗਰ ਲਾਉਣਾ ਜੀ।
ਠੀਕ ਹੈ ਜੀ। ਵੀ ਜਿਹੜਾ ਮਰਜ਼ੀ ਆ ਕੇ ਸ਼ਹੀਦੀ ਦੇਗਾ ਛਕ।
ਉਹ ਜਿਹੜਾ ਮਰਜ਼ੀ ਛਕੇ ਜੀ।
ਠੀਕ ਹੈ ਜੀ।
ਇੱਕ ਗੋਲਕ ਜ਼ਰੂਰ ਲਾਵਾਂਗੇ, ਉਹਦੇ ਵਿੱਚ ਜੋ ਸੇਵਾ ਉਹਦੇ ਵਿੱਚ ਅਗਲਾ ਪਾ।
ਵੀ ਜੋ ਸੇਵਾ, ਕਿਉਂਕਿ ਜਦੋਂ ਆਪਾਂ ਲੰਗਰ ਲਾਉਂਦੇ ਆ ਫਿਰ ਸੇਵਾ ਵੀ ਜ਼ਿਆਦਾ ਲੱਗਦੀ ਆ ਤੇ ਜਿਹੜਾ ਸ਼ਹੀਦਾ ਉਹ ਵੀ ਲੱਗਣਾ।
ਹਾਂਜੀ, ਸਿੱਧਾ ਉਹ ਵੀ ਲੱਗਣਾ। ਹਾਂਜੀ ਹਾਂਜੀ
ਹਾਂਜੀ ਹਾਂ। ਇਹ ਬਹੁਤ ਬਹੁਤ ਸੋਹਣਾ ਉਪਰਾਲਾ ਵੀ ਦਸਵੀਂ, ਹਰੇਕ ਦਸਵੀਂ ਮਹੀਨੇ ਦੀ ਨੂੰ ਬਾਬਾ ਜੀ ਨੇ ਇਸੇ ਸਥਾਨ ਤੇ ਬਾਬਾ ਜੀ।
ਹਾਂਜੀ, ਇਸੇ ਸਥਾਨ ਤੇ ਜੀ।
ਠੀਕ ਆ ਜੀ। ਇਹ ਜਗ੍ਹਾ ਤੇ ਹੀ ਬਾਬਾ ਜੀ ਵੱਲੋਂ ਹਰੇਕ ਦਸਵੀਂ ਨੂੰ।
ਨੇੜੇ ਆਪਣੇ ਜੀ ਆਹ ਗਗਨ ਲਹਿੰਗਾ ਹਾਊਸ ਹੈ ਜੀ।
ਠੀਕ ਆ ਜੀ।
ਹਾਂਜੀ, ਜਾਮਣ ਦੇ ਵੀ ਬਸ ਇਹ ਵੱਜਦਾ ਜੀ, ਖੰਨਾ ਰੋਡ ਤੇ ਜਾਮਣ ਦੇ ਥੱਲੇ ਜੀ।
ਜਾਮਣ ਦੇ ਥੱਲੇ ਵੀ ਖਮਾਣੋ ਸ਼ਹਿਰ 'ਚ ਜਿਹੜਾ ਖੰਨੇ ਨੂੰ ਸੂਆ ਜਾਂਦਾ, ਗਗਨ ਲਹਿੰਗਾ ਹਾਊਸ ਦੇ ਕੋਲ ਬਾਬਾ ਜੀ ਖੜਦੇ ਆ ਇੱਥੇ ਜਾਮਣ ਦੇ ਥੱਲੇ।
ਹਾਂਜੀ
ਤੇ ਜਿਹਨੇ ਵੀ ਛਕਣੀ ਆ ਉਹ ਜ਼ਰੂਰ ਬਾਬਾ ਜੀ ਕੋਲ। ਜਿਹੜਾ ਵੀ ਮੈਂ ਤਾਂ ਇਹ ਕਹਿਣਾ ਵੀ ਆਪਾਂ ਬਾਕੀ ਚੀਜ਼ਾਂ ਛੱਡ ਕੇ ਜਿਵੇਂ ਹੋਰ ਡਰਿੰਕ ਪੀਂਦੇ ਆ ਨਾ ਲੋਕ, ਉਹ ਬਾਕੀ।
ਹਾਂਜੀ ਹਾਂਜੀ ਹਾਂਜੀ। ਉਹ ਤਾਂ ਜ਼ਹਿਰ ਨੇ ਜੀ।
ਹਾਂਜੀ।
ਇਹ ਤਾਂ ਆਪਾਂ ਨੂੰ ਗੁਰੂ ਮਹਾਰਾਜ ਨੇ ਬਖਸ਼ਿਆ ਹੋਇਆ ਇੱਕ ਅੰਮ੍ਰਿਤ ਹੈ, ਜੋ ਸਰੀਰ ਨੂੰ ਤੰਦਰੁਸਤੀ ਦਿੰਦਾ ਹੈ।
ਬਿਲਕੁਲ ਜੀ।
ਕੋਈ ਅੰਦਰੋਂ ਰੋਗ ਲੱਗਿਆ ਹੋਇਆ, ਰੋਗ ਖਤਮ ਹੁੰਦੇ ਨੇ।
ਜੀ।
ਉਹ ਉਹਨਾਂ ਵਾਸਤੇ ਬਹੁਤ ਫਾਇਦੇਮੰਦ ਜੀ ਇਹ ਚੀਜ਼।
ਨਹੀਂ, ਲੋਕ ਨਾ ਕਈ ਜਿਵੇਂ ਹੁਣ ਸਿੰਘਾਂ ਨੇ ਬਹੁਤ ਜਗ੍ਹਾ ਤੇ ਪਹਿਰਾ ਕਰ ਲਿਆ ਇਹ ਚੀਜ਼ ਦਾ ਵੀ ਹਰੇਕ ਜਗ੍ਹਾ ਤੇ ਸਿੰਘ ਇਹ ਚੀਜ਼ ਦੀ ਸੇਵਾ ਕਰਦੇ ਆ।
ਹਾਂਜੀ ਹਾਂਜੀ।
ਬਹੁਤ ਲੋਕਾਂ ਦੇ ਮਨ 'ਚ ਇਹ ਡਰ ਹੁੰਦਾ ਵੀ ਸ਼ਾਇਦ ਕਿਤੇ ਸਾਨੂੰ ਨਸ਼ੇ ਵਾਲੀ ਚੀਜ਼ ਪਿਲਾਉਂਦੇ ਆ ਕੋਈ, ਤੇ ਉਹ ਜ਼ਰੂਰ ਭੁਲੇਖਾ ਸੰਗਤਾਂ ਦਾ ਤੁਸੀਂ ਕੱਢਿਓ।
ਨਹੀਂ ਬਾਬਾ ਜੀ, ਇਹਦੇ ਵਿੱਚ ਭੁਲੇਖਾ ਜੀ, ਹੁਣ ਇਹ ਪੇਟੀ ਦੇ ਵਿੱਚ ਸ਼ਰਦਈ ਹੈ ਜੀ।
ਹਾਂਜੀ।
ਉਧਰ ਕੈਂਪਰ ਰੱਖਿਆ ਹੋਇਆ, ਉਹਦੇ ਵਿੱਚ ਸ਼ਹੀਦੀ ਦੇਗਾਂ ਲਾਈਆਂ ਹੋਈਆਂ ਨੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਸੰਗਤਾਂ ਨੂੰ ਜ਼ਰੂਰ ਦੱਸੋ ਵੀ ਸ਼ਰਦਾਈ 'ਚ ਕੀ ਕੀ ਪਾਉਂਦੇ ਹੋ ਤੁਸੀਂ?
ਸ਼ਰਦਈ ਦੇ ਵਿੱਚ ਜੀ ਬਦਾਮ ਹੋ ਗਏ, ਖਸਖਸ, ਮਗਜ, ਹਰੀ ਇਲਾਇਚੀ, ਕਾਲੀ ਮਿਰਚ, ਸੌਂਫ, ਗੁਲਾਬ ਦੇ ਫੁੱਲ।
ਹਾਂਜੀ। ਹਾਂਜੀ। ਜੀ। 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 ਜੀ।
ਹਾਂਜੀ।
ਫਿਰ ਇਹ
ਮਿੱਠੇ ਦੇ ਤੌਰ ਤੇ ਮੈਂ ਸ਼ੱਕਰ ਪਾਉਂਦਾ ਜੀ।
ਅੱਛਾ, ਮਤਲਬ ਤੁਸੀਂ ਚੀਨੀ ਨਹੀਂ ਪਾਉਂਦੇ?
ਮੈਂ ਚੀਨੀ ਨਹੀਂ ਵਰਤਦਾ ਜੀ, ਸ਼ੱਕਰ ਵਰਤਦਾ ਜੀ।
ਠੀਕ ਹੈ ਜੀ। ਵੀ ਜਿਹੜੀ ਆਪਣੀ ਆਮ ਘਰਾਂ ਦੀ ਬਣਾਈ ਹੋਈ ਸ਼ੱਕਰ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਉਹੀ ਵਰਤਦਾ ਜੀ।
ਠੀਕ ਆ। ਇਹ ਵੀ ਬਹੁਤ ਵਧੀਆ ਚੀਜ਼ ਆ ਕਿਉਂਕਿ 80% ਜਿਹੜੀ ਸ਼ੂਗਰ ਆ ਉਹ ਚੀਨੀ ਤੋਂ ਹੋ ਰਹੀ ਆ ਅੱਜ ਕੱਲ੍ਹ।
ਹਾਂਜੀ ਹਾਂਜੀ ਹਾਂਜੀ। ਹੁਣ ਮੇਰੇ ਕੋਲ ਕਈ ਬੰਦੇ ਆਉਂਦੇ ਨੇ ਜੀ, ਉਹ ਕਹਿੰਦੇ ਵੀ ਸਾਨੂੰ ਸ਼ੂਗਰ ਆ, ਪਰ ਉਹ ਸ਼ਰਦਈ ਫਿਰ ਵੀ ਛਕ ਕੇ ਜਾਂਦੇ ਨੇ ਜੀ ਉਹ, ਕਿਉਂਕਿ ਮੈਂ ਸ਼ੱਕਰ ਪਾਉਣਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਕਹਿੰਦੇ ਵੀ ਜੇ ਸ਼ੱਕਰ ਪਾਈ ਹੋਈ ਆ ਤਾਂ ਅਸੀਂ ਛਕ ਲੈਂਦੇ ਹਾਂ, ਨਹੀਂ ਚੀਨੀ ਵਾਲੀ ਨਹੀਂ ਛਕਣੀ ਹੈਗੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਕਦੋਂ ਕਦੋਂ ਰਗੜਾ ਲੱਗਦਾ?
ਇਹ ਜੀ ਇੱਕ ਤਾਂ ਸੁਬਾਹ ਦੇ ਟਾਈਮ ਦਾ ਲੱਗਦਾ ਜੀ ਰਗੜਾ, ਉਸ ਤੋਂ ਬਾਅਦ ਇੱਕ ਰਗੜਾ ਮੈਂ ਜਾਣੀ ਕਿ ਇਹਦੇ ਵਿੱਚ ਪਾ ਕੇ ਲਿਆਉਣਾ, ਉਹ ਤਿਆਰ ਕਰਕੇ ਲਿਆਉਣਾ ਵੀ ਇੱਥੋਂ ਕੋਈ ਖਾਲੀ ਨਾ ਮੁੜੇ।
ਹਾਂਜੀ। ਹਾਂਜੀ, ਵੀ ਸਵੇਰੇ ਤਿਆਰ ਕਰ ਲੈਂਦੇ ਹੋ ਸਵੇਰੇ ਆਉਣ ਸਾਰ? ਹਾਂਜੀ।
ਹਾਂਜੀ, ਉਹਦੇ ਬਾਅਦ 'ਚ ਫਿਰ ਮੈਂ ਇੱਥੇ ਆਉਂਦੇ ਸਾਰੇ ਫਿਰ ਰਗੜਾ ਪਾ ਲੈਂਦਾ ਆਪਣਾ।
ਇੱਕ ਫੇਰ ਲਾਉਂਦੇ ਹੋ?
ਹਾਂਜੀ।
ਠੀਕ ਆ ਜੀ।
ਜਦੋਂ ਉਹ ਫਤਿਹ ਹੋਣ ਲੱਗਦਾ ਤੇ ਗੈਲ ਲੱਗਦੀ ਇੱਕ ਰਗੜਾ ਫਿਰ ਪੈ ਜਾਂਦਾ।
ਹਾਂਜੀ, ਵੀ ਨਾਲ ਦੀ ਨਾਲ ਲਾਗਤ ਆ ਤੇ ਨਾਲ ਦੀ ਨਾਲ ਸੇਵਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਸ ਜਿੰਨੀ ਲਾਗਤ ਹੁੰਦੀ ਆ ਓਨੇ ਰਗੜਾ ਪਾ ਲੈਂਦਾ ਜੀ ਮੈਂ।
ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਤੁਸੀਂ ਕਹਿੰਦੇ ਹੋ ਵੀ ਤੁਸੀਂ ਗੱਡੀ ਦੇ ਨਾਲ ਸੀਜ਼ਨ ਵੀ ਲਾਉਂਦੇ ਹੋ, ਗੇੜੇ ਵੀ ਲਾਏ ਹਨਾ, ਤੇ ਉਹ ਤੋਂ ਬਾਅਦ ਤੁਸੀਂ ਇਹ ਸੇਵਾ ਸ਼ੁਰੂ ਕਰੀ, ਤੇ ਗੱਡੀ ਦੇ ਗੇੜਿਆਂ ਜਾਂ ਇਹ ਸੇਵਾ ਦੇ ਵਿੱਚ ਫਰਕ ਹੈਗਾ?
ਹਾਂਜੀ। ਹਾਂਜੀ। ਇਹਦੇ ਵਿੱਚ ਫਰਕ ਹੈਗਾ ਜੀ।
ਹਾਂਜੀ।
ਹੁਣ ਗੇੜਾ ਤਾਂ ਜੀ ਆਪਾਂ ਉੱਥੇ ਖੜਾਂਗੇ, ਜੇ ਕੋਈ ਆ ਗਿਆ ਤਾਂ ਗੇੜਾ ਲੱਗ ਗਿਆ, ਨਹੀਂ ਮੈਂ ਕਈ ਕਈ ਵਾਰੀ ਮੰਨ ਲਓ ਵੀ 3 ਦਿਨ 4 ਦਿਨ ਮੈਂ ਵੈਸੇ ਹੀ ਤੇਲ ਫੂਕ ਕੇ ਆ ਜਾਣਾ, ਵਾਪਸ ਉੱਕਣੇ ਖਾਲੀ ਵਾਪਸ ਮੁੜ ਜਾਣਾ।
ਹਾਂਜੀ, ਵੀ ਕੋਈ ਗੇੜਾ ਨਹੀਂ ਲੱਗਿਆ ਤੁਹਾਨੂੰ?
ਕੋਈ ਗੇੜਾ ਨਹੀਂ ਤਾਂ ਲੱਗਦਾ ਜੀ।
ਠੀਕ ਆ।
ਹਾਂਜੀ।
ਤੇ ਇੱਥੇ ਆਪਣੀ ਕਿੰਨੀ ਕੁ ਦਿਹਾੜੀ ਬਣ ਜਾਂਦੀ ਆ ਆਪਾਂ ਦੇਖੀਏ ਲਾ ਕੇ?
ਇੱਥੇ ਜੀ ਮੇਰਾ ਖਰਚਾ ਕੱਢ ਕੇ ਮੈਨੂੰ ਉਹੀ 700 800, ਕਈ ਵਾਰੀ 1000 ਵੀ ਬਚਤ ਹੋ ਜਾਂਦੀ।
ਮਤਲਬ ਵੀ ਸਿੱਧੇ ਦਾ ਖਰਚਾ ਸਾਰਾ ਕੱਢ ਕੇ?
ਸਿੱਧੇ ਦਾ ਖਰਚਾ ਕੱਢ ਕੇ ਜੀ ਮੈਨੂੰ 1000 ਰੁਪਏ ਵੀ ਕਈ ਵਾਰੀ ਬਚਤ ਹੋ ਜਾਂਦੀ ਹੈ ਜੀ।
ਠੀਕ ਆ ਜੀ, ਮਤਲਬ ਵੀ ਵਧੀਆ
ਹਾਂਜੀ ਹਾਂ, ਮੈਨੂੰ ਗੇੜੇ ਨਾਲੋਂ ਜਾਣੀ ਕਿ ਫਾਇਦੇ 'ਚ ਆ, ਫਾਇਦੇ 'ਚ ਆ।
ਫਾਇਦੇ ਚ ਆ। ਠੀਕ ਹੈ ਜੀ, ਨਾਲੇ ਇੱਕ ਜਗ੍ਹਾ ਖੜਨਾ।
ਇੱਕ ਜਗ੍ਹਾ ਖੜਨਾ, ਕੋਈ ਟਾਇਰ ਨਹੀਂ ਘਸਣੇ ਹੈਗੇ, ਕੋਈ ਮੰਨ ਲਓ ਗੱਡੀ ਦੀ ਘਸਾਈ ਨਹੀਂ ਹੋਣੀ, ਕੋਈ ਰੋਡ ਦੀ ਟੈਨਸ਼ਨ ਨਹੀਂ ਹੈਗੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਤੋਂ ਕਿੰਨੇ ਖੜਦੇ ਹੋ ਤੁਸੀਂ ਇੱਥੇ ਆ ਕੇ?
ਸੁਬਾਹ ਜੀ ਮੈਂ ਆ ਜਾਂਦਾ ਜੀ ਉਰੇ 9 ਵਜੇ 'ਤੇ ਆ ਜਾਂਦਾ।
ਠੀਕ ਹੈ ਜੀ, ਸ਼ਾਮ ਤੱਕ?
ਸ਼ਾਮ ਨੂੰ ਮੈਨੂੰ ਕਈ ਵਾਰੀ 9 ਵੀ ਵੱਜ ਜਾਂਦੇ ਨੇ ਜੀ।
ਰਾਤ ਦੇ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਠੀਕ ਆ। ਤੇ ਹੋਰ ਇਹਦੇ ਨਾਲ ਹੁਣ ਕੋਈ ਹੋਰ ਅੱਗੇ ਵਧਾਉਣ ਦਾ ਸੋਚਿਆ?
ਹੁਣ ਵਧਾਉਣ ਦਾ ਜੀ, ਹੁਣ ਸਿਆਲ ਦੇ ਵਿੱਚ ਦੇਖਦੇ ਹਾਂ ਜਿਵੇਂ ਮਹਾਰਾਜ ਰੱਖੂਗਾ।
ਹਾਂਜੀ, ਕਿਉਂਕਿ ਇਹ ਗਰਮੀ ਦੇ ਵਿੱਚ ਤਾਂ ਜ਼ਿਆਦਾ ਚੱਲਦਾ।
ਹਾਂਜੀ ਹਾਂਜੀ। ਬਾਕੀ ਜਿਹਨੇ ਦੇਗ ਛਕਣੀ ਉਹ ਤਾਂ ਦੇਗ ਛਕਦਾ ਹੀ ਛਕਦਾ ਜੀ।
ਹਾਂਜੀ ਹਾਂ।
ਉਹ ਤਾਂ ਦੇਗ ਚਾਹੇ ਸਿਆਲ ਹੋਵੇ ਚਾਹੇ ਰੋਹੀ ਹੋਵੇ, ਉਹਨੇ ਤਾਂ ਦੇਗ ਛਕਣੀ ਛਕਣੀ।
ਠੀਕ ਹੈ। ਪੰਥ 'ਚ ਸੇਵਾ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਮੈਂ 2018 ਦੇ ਵਿੱਚ ਪੌਲ ਛਕੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਿਹੜੇ ਦਲ 'ਚ ਰਹੇ ਹੋ ਤੁਸੀਂ?
ਦਲ 'ਚ ਤਾਂ ਜੀ ਮੈਂ ਅੰਮ੍ਰਿਤ ਤਾਂ ਜੀ ਆਪਣੇ ਪੌਲ ਤਾਂ ਆਪਣੇ ਉੱਧਰ ਛਕੀ ਹੋਈ ਹੈ ਜੀ, ਬੁੱਢਾ ਦਲ ਦੇ ਵਿੱਚ।
ਠੀਕ ਹੈ ਜੀ।
ਹਾਂਜੀ। ਪਰ ਆਪਣਾ ਮੇਲ ਵਰਤ ਸਾਰਿਆਂ ਨਾਲ ਹੈ ਜੀ।
ਠੀਕ ਹੈ ਜੀ, ਮਤਲਬ ਵੀ ਜਿੰਨੇ ਵੀ ਸਿੰਘ ਹੈ।
ਕੋਈ ਆਪਾਂ ਨੂੰ ਜਿੰਨੇ ਵੀ ਸਿੰਘ ਹੈ ਆਪਾਂ ਸਾਰਿਆਂ ਨਾਲੇ ਵਿਚਰੀਦਾ ਜੀ।
ਠੀਕ ਹੈ ਜੀ। ਅੱਛਾ, ਇੱਕ ਚੀਜ਼ ਹੋਰ ਆ ਵੀ ਬੜੇ ਐਸੇ ਲੋਕ ਨੇ ਜਿਹੜੇ ਮਤਲਬ ਨਾ ਬਾਣਾ ਪਾ ਕੇ ਚੋਰੀਆਂ ਵੀ ਕਰਦੇ ਆ, ਠੱਗੀਆਂ ਵੀ ਕਰਦੇ ਆ, ਬਹੁਤ ਕੁਝ ਕਰਦੇ ਆ, ਲੋਕਾਂ ਦਾ ਪੈਸਾ ਵੀ ਦੱਬਦੇ ਆ।
ਹਾਂਜੀ। ਹਾਂਜੀ। ਹਾਂਜੀ।
ਆ ਹੁਣ ਇੱਕ ਦੀ ਵੀਡੀਓ ਆਈ ਸੀਗੀ, ਉਹ ਚਿੱਟਾ ਲਾਉਣ ਲੱਗਿਆ ਹੋਇਆ ਨਾ, ਬਾਣਾ ਪਾਇਆ ਹੋਇਆ।
ਹਾਂ ਹਾਂਜੀ।
ਇਹੋ ਜਿਹੇ ਲੋਕਾਂ ਨੂੰ ਕੀ ਮਤਲਬ ਤੁਸੀਂ ਬੇਨਤੀ ਕਰਨਾ ਚਾਹੁੰਦੇ ਹੋ?
ਇਹੋ ਜਿਹੇ ਲੋਕਾਂ ਦੀ ਤਾਂ ਹੁਣ ਸਮਝ ਲਓ ਵੀ ਬੁੱਧੀ ਭ੍ਰਿਸ਼ਟ ਹੋਈ ਹੋਈ ਆ।
ਜੀ।
ਉਹ ਬਾਣੇ ਨੂੰ ਬਦਨਾਮ ਕਰਨੇ ਤੇ ਤੁਲੇ ਹੋਏ ਨੇ ਜੀ।
ਜੀ।
ਜਿਵੇਂ ਮੰਨ ਲਓ ਸਮਝ ਲਓ ਵੀ ਹੁਣ ਇਹ ਸੂਆ ਵਗ ਰਿਹਾ, ਸੂਏ ਦਾ ਪਾਣੀ ਸਾਫ਼ ਆ, ਇਹਦੇ ਵਿੱਚ ਇੱਕ ਮੱਛੀ ਮੰਨ ਲਓ ਵੀ ਕੁਛ ਵੀ ਇੱਕ ਚੀਜ਼ ਗੰਦੀ ਹੋ ਗਈ, ਉਹਨੇ ਪਾਣੀ ਨੂੰ ਵੀ ਦੂਸ਼ਿਤ ਕਰ ਦੇਣਾ।
ਹਾਂਜੀ। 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 ਜੀ।
ਉਹੀ ਸਿਸਟਮ ਇਹਨਾਂ ਦਾ ਹੋਇਆ ਵਾ ਜੀ ਹੁਣ।
ਜੀ।
ਪਤਾ ਨਹੀਂ ਕਿਸੇ ਲੋਕਾਂ ਦੇ ਮਗਰ ਲੱਗ ਕੇ ਇਹ ਕੰਮ ਕਰਨ ਲੱਗੇ ਹੋਏ ਨੇ ਇਹ, ਜਾਂ ਇਹ ਖੁਦ ਇਹਨਾਂ ਨੂੰ ਮਹਾਰਾਜ ਵੱਲੋਂ ਕੀ ਭੁੱਲ ਹੋਈ ਹੋਈ ਆ, ਕਿਆ ਕਰਦੇ ਨੇ, ਬਸ ਆਪਾਂ ਕੁਛ ਕਹਿ ਨਹੀਂ ਸਕਦੇ ਇਹਨਾਂ ਬਾਰੇ।
ਜੀ। ਜੀ। ਜੀ।
ਹਾਂਜੀ।
ਨਹੀਂ, ਬਹੁਤ ਸਿੰਘ ਨੇ ਜਿਹੜੇ ਮਤਲਬ ਇਦਾਂ ਦੇ ਕਾਰਜ ਕਰਦੇ ਆ, ਉਹਨਾਂ ਨਾਲ ਮਤਲਬ ਲੋਕ ਗਲਤੀ ਕਿਸੇ ਇੱਕ ਦੀ ਹੁੰਦੀ ਆ ਤੇ ਲੋਕ ਸਾਰਿਆਂ ਨੂੰ ਵੀ ਉਸੇ ਲਾਈਨ 'ਚ ਖੜਾ ਦਿੰਦੇ ਆ।
ਹਾਂਜੀ। ਸਾਰਿਆਂ ਨੂੰ ਉਹੀ ਲਾਈਨ 'ਚ ਖੜਾ ਜਾਂਦੇ ਨੇ ਜੀ।
ਹਾਂਜੀ। ਤੇ ਜਿਹੜੀ ਹੁਣ ਇੱਕ ਯੂਥ ਆ ਆਪਣਾ, ਨਵਾਂ ਨੌਜਵਾਨੀ ਆ, ਇਹ ਮੈਂ ਹਰੇਕ ਜਗ੍ਹਾ ਜਿਹਨੂੰ ਵੀ ਮਿਲਦਾ ਉਹ ਤੋਂ ਇਹ ਮਤਲਬ ਪੁੱਛਦਾ ਜ਼ਰੂਰ ਸਵਾਲ ਵੀ ਜਿਹੜਾ ਯੂਥ ਆ, ਹੁਣ ਯੂਥ 'ਚ ਅੱਧੇ ਕਹਿੰਦੇ ਆ ਵੀ ਸਾਨੂੰ ਕੰਮ ਨਹੀਂ ਮਿਲਦਾ, ਜਾਂ ਕਹਿੰਦੇ ਆ ਵੀ ਪੰਜਾਬ 'ਚ ਕੁਛ ਬਚਿਆ ਨਹੀਂ, ਅਸੀਂ ਬਾਹਰ ਜਾਣਾ, ਜਾਂ ਯੂਥ ਨਸ਼ਿਆਂ 'ਚ ਜਾ ਰਿਹਾ।
ਹਾਂਜੀ। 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 ਹਾਂਜੀ।
ਹੁਣ ਜਿਵੇਂ ਤੁਸੀਂ ਸ਼ਰਦਾਈਆਂ ਦਾ ਕਰਦੇ ਹੋ, ਕਿਉਂਕਿ ਭਲਵਾਨ ਵੀ ਛਕਦੇ ਆ ਇਹ, ਜਿਹੜੇ ਖੇਡਦੇ ਉਹ ਵੀ ਛਕਦੇ ਆ, ਹਨਾ, ਸਾਰੇ ਸਿੰਘ ਛਕਦੇ ਆ, ਤੇ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਲੋਕ, ਜਿਹੜਾ ਯੂਥ ਨੌਜਵਾਨੀ ਜਾਂ ਭਾਵੇਂ ਮੁੰਡੇ ਨੇ ਭਾਵੇਂ ਕੁੜੀਆਂ ਨੇ, ਜੋ ਇੱਧਰੋਂ ਭਟਕ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਭਲਵਾਨ। ਹਾਂਜੀ। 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 ਹਾਂਜੀ।
ਤੇ ਜਿਹੜੇ ਕੰਮਕਾਰ ਦੇ ਕਰਕੇ, ਕਿਉਂਕਿ ਹੁਣ ਨਸ਼ਾ ਵੀ ਬਹੁਤ ਵੱਧ ਗਿਆ, ਜਿਹੜੇ ਨਸ਼ੇ ਕਰਦੇ ਆ ਉਹ ਲਗਭਗ ਸਾਰੇ ਵਿਹਲੇ ਹੀ ਆ, ਉਹ ਕੰਮ ਤਾਂ ਕੋਈ ਕਰਦੇ ਨਹੀਂ, ਫਿਰ ਉਹ ਚੋਰੀਆਂ ਠੱਗੀਆਂ ਕਰਦੇ ਆ।
ਹਾਂਜੀ। ਹਾਂਜੀ।
ਅਜਿਹੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਬਾ ਜੀ ਉਹ ਆਪਣੇ ਵੱਲੋਂ ਜਿਵੇਂ ਕਹਿੰਦੇ ਨੇ ਵੀ ਅਸੀਂ ਵਿਹਲੇ ਹਾਂ, ਸਾਨੂੰ ਕੰਮ ਨਹੀਂ ਮਿਲ ਰਿਹਾ।
ਹਾਂਜੀ।
ਕੋਈ ਵੀ ਚੀਜ਼ ਕੋਈ ਕਿਸੇ ਦੇ ਮੂੰਹ ਦੇ ਵਿੱਚ ਧੱਕੇ ਨਾਲ ਨਹੀਂ ਪਾਉਂਦਾ।
ਜੀ। ਹਾਂਜੀ।
ਜੇ ਆਪਾਂ ਛਕਾਂਗੇ, ਹੁਣ ਮੈਂ ਸ਼ਹੀਦੀ ਦੇਗਾਂ ਲਾਉਣਾ, ਜਿੰਨੀ ਮੇਰੀ ਲਿਮਟ ਆ, ਜਿੰਨੀ ਕੁ ਮੈਂ ਛਕਣੀ ਆ, ਮੈਂ ਉਨੀ ਕੁ ਛਕੂੰਗਾ।
ਹਾਂਜੀ। ਹਾਂਜੀ। ਹਾਂਜੀ।
ਉਦੋਂ ਵੱਧ ਛਕੂੰਗਾ ਤਾਂ ਮੈਂ ਗਿਰੂੰਗਾ।
ਬਿਲਕੁਲ।
ਜਾਂ ਮੇਰਾ ਸਮਝ ਲਓ ਜੇ ਹੁਣ ਮੈਂ ਉਹਨੂੰ ਨਸ਼ੇ ਦੇ ਤੌਰ 'ਤੇ ਵਰਤਾਂ ਤਾਂ ਮੈਨੂੰ ਨਸ਼ਾ ਹੀ ਹੋਊਗਾ।
ਹਾਂਜੀ।
ਕੰਮ ਆਪਾਂ ਕਹਿੰਦੇ ਵੀ ਕੰਮ ਨਹੀਂ ਹੈਗਾ, ਕੰਮ ਵਾਧੂ ਆ, ਪਰ ਕਰਨੇ ਦੇ ਵਿੱਚ ਸ਼ਰਮ ਨੇ
ਹਾਂਜੀ। ਠੀਕ ਹੈ। ਠੀਕ ਹੈ ਜੀ। ਵੀ ਲੋਕ ਕਰਕੇ ਖੁਸ਼ ਨਹੀਂ।
ਜੀ, ਕਰਕੇ ਖੁਸ਼ ਨਹੀਂ ਹੈਗੇ।
ਠੀਕ।
ਹੁਣ ਇੱਥੇ ਪਰਦੇਸੀ ਆ ਕੇ ਉਹ ਕਾਮਯਾਬ ਹੋ ਗਏ।
ਹਾਂਜੀ। ਲਗਭਗ ਬਾਜ਼ਾਰ ਦੇ ਵਿੱਚ ਜੇ ਆਪਾਂ ਦੇਖੀਏ, ਜਿੰਨੀਆਂ ਵੀ ਰੇਹੜੀਆਂ ਸਾਰੀਆਂ ਉਹਨਾਂ ਦੀਆਂ ਹੀ ਨੇ, ਭਾਵੇਂ ਸਬਜ਼ੀ ਵਾਲਾ ਭਾਵੇਂ ਫਲ ਫਰੂਟ ਆ,
ਹਾਂਜੀ। ਸਾਰੀਆਂ ਉਹਨਾਂ ਦੀਆਂ ਜੀ।
ਹਾਂਜੀ।
ਇੱਕ ਆਪਣੇ ਪੰਜਾਬੀ ਪੰਜਾਬੀ ਦੀ ਸਪੋਰਟ ਨਹੀਂ ਕਰ ਰਿਹਾ।
ਹਾਂਜੀ। ਆਪਾਂ ਨੂੰ ਕਿੰਨਾ ਕੁ ਮਤਲਬ ਆਪਣੇ ਭਾਈਚਾਰੇ ਵੱਲੋਂ ਯੋਗਦਾਨ ਮਿਲਦਾ ਇਹ 'ਚ?
ਬਾਬਾ ਜੀ ਵਾਧੂ ਆ, ਚੜ੍ਹਦੀ ਕਲਾ ਹੈ।
ਠੀਕ ਹੈ ਜੀ।
ਜੱਦੇ ਮਹਾਰਾਜ ਦੇ ਲੜ ਲੱਗੇ ਆ, ਚੜ੍ਹਦੀ ਕਲਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ। ਮੈਂ ਪਹਿਲਾਂ ਸਮਝ ਲਓ ਵੀ ਮੋਨਾ ਸੀਗਾ, ਕਲੀਨ ਸ਼ੇਪ ਸੀਗਾ, ਤੇ ਕੁਛ ਵੀ ਸਮਝ ਲਓ ਵੀ ਮਹਾਰਾਜ ਹੈ ਨਹੀਂ ਸੀਗਾ।
ਹਾਂਜੀ। ਹਾਂਜੀ।
ਕਦੇ ਐ ਨਹੀਂ ਤਾਂ ਸੋਚਿਆ ਵੀ ਕਦੇ ਆਪਣੀ ਵੀ ਗੱਡੀ ਹੋਊਗੀ ਜਾਂ ਆਪਣਾ ਕੁਛ ਹੋਊਗਾ, ਆਪਣਾ ਥਾਂ ਮਕਾਨ ਹੋਊਗਾ, ਚੰਗਾ ਵਧੀਆ ਬਣਿਆ ਵਾ ਹੋਊਗਾ।
ਹਾਂਜੀ। ਜੀ।
ਕੋਈ ਕਦੇ ਇਹੋ ਜਿਹਾ ਸੋਚਿਆ ਨਹੀਂ ਤਾਂ।
ਜੀ।
ਜੱਦੇ ਮਹਾਰਾਜ ਦੇ ਲੜ ਲੱਗੇ ਆ, ਬਸ ਖੁਸ਼ ਹੀ ਖੁਸ਼ ਨੇ ਜੀ।
ਜੀ।
ਹਾਂਜੀ।
ਜਿਹੜੇ ਮਤਲਬ ਵੀ ਉਹ ਭਟਕੇ ਨੌਜਵਾਨ ਆ ਤੇ ਉਹ ਮਿਹਨਤ ਕਰਨ ਕੀ ਕਰ?
ਹਾਂਜੀ।
ਉਹ ਤਾਂ ਜੀ ਹੁਣ ਮਿਹਨਤਾਂ, ਜੇ ਆਪਾਂ ਮਿਹਨਤ ਕਰਾਂਗੇ ਤਾਂ ਗਾਹਾਂ ਫਲ ਮਿਲਣਾ।
ਹਾਂਜੀ। ਜੀ।
ਹੁਣ ਜੇ ਆਪਾਂ ਨੇ ਮਿਹਨਤ ਹੀ ਨਹੀਂ ਕਰਨੀ, ਫਿਰ ਤਾਂ ਧੱਕੇ ਹੀ ਨੇ ਜੀ।
ਹਾਂਜੀ। ਜੀ।
ਉਹ ਘਰ ਤੇ ਵੀ ਧੱਕੇ ਨੇ, ਬਾਹਰ ਵੀ ਧੱਕੇ ਨੇ।
ਜੀ।
ਹਾਂਜੀ।
ਤੇ ਥੋੜੀ ਜੀ ਇਹ ਚੀਜ਼ ਦੇ ਬਾਰੇ ਖੁੱਲ੍ਹ ਕੇ ਮਰਿਆਦਾ ਦੱਸੋ ਵੀ ਕਈ ਲੋਕ ਨਾ ਦੋਵੇਂ ਚੀਜ਼ਾਂ ਨੂੰ ਇੱਕੋ ਹੀ ਸਮਝ ਲੈਂਦੇ ਆ ਵੀ ਸ਼ਹੀਦੀ ਦੇਗਾਂ ਵੀ ਉਹੀ ਹੁੰਦੀਆਂ ਨੇ, ਸ਼ਰਦਾਈਆਂ ਵੀ ਉਹੀ ਹੁੰਦੀਆਂ ਨੇ, ਕਿਉਂਕਿ ਬਾਬੇ ਰਾਮਦੇਵ ਨੇ ਵੀ ਬਣਾਈ, ਉਹਨੇ ਬਣਾ ਬਣਾ ਇੰਨਾ ਪੈਸਾ ਵੱਟ ਲਿਆ, ਉਹ 'ਚ ਪਤਾ ਨਹੀਂ ਆਪਾਂ ਨੂੰ ਸ਼ੁੱਧਤਾ ਮਿਲਦੀ ਆ ਜਾਂ ਨਹੀਂ ਮਿਲਦੀ, ਹਨਾ, ਵੀ ਉਹ ਵੀ ਵੇਚਦਾ ਬੋਤਲਾਂ 'ਚ ਪੈਕ ਕਰਕੇ।
ਹਾਂਜੀ। ਹਾਂਜੀ। ਹਾਂਜੀ।
ਤੇ ਆਪਣੇ ਵਾਲੀਆਂ ਤੇ ਬਾਕੀਆਂ 'ਚ ਕੀ ਫਰਕ ਹੁੰਦਾ?
ਬਾਬਾ ਜੀ ਹੁਣ ਜਿਹੜੀ ਬੰਦ ਬੋਤਲ ਆ ਉਹਦੇ ਵਿੱਚ ਤਾਂ ਪਤਾ ਨਹੀਂ ਹੈ ਵੀ ਕਿਆ ਚੀਜ਼ ਹੈ ਕਿਆ ਨਹੀਂ।
ਹਾਂਜੀ।
ਆਪਾਂ ਤਾਂ ਹੁਣ ਸ਼ਰੇਆਮ ਇਹਦੇ ਵਿੱਚ ਸਮਝ ਲਓ ਵੀ ਲੋਕਾਂ ਦੇ ਸਾਹਮਣੇ ਹੀ ਰਗੜਾ ਮਾਰੀਦਾ।
ਕੀ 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 ਮਤਲਬ ਮਰਿਆਦਾ ਕੀ ਆ ਰਗੜਾ ਲਾਉਣ ਦੀ, ਜ਼ਰੂਰ ਦੱਸੋ ਵੀ ਕਿਵੇਂ ਲੱਗਦਾ ਹੈ, ਕੀ ਮਰਿਆਦਾ ਹੈ ਇਹਦੀ?
ਹਾਂਜੀ।
ਕਿਉਂਕਿ ਲੋਕ ਤਾਂ ਇੱਕ ਚੀਜ਼ ਹੁੰਦੀ ਆ ਵੀ ਆਪਾਂ ਸਹਿ ਸੁਭਾਅ ਬਣਾ ਲਈ, ਇੱਕ ਹੁੰਦੀ ਆ ਸੰਪੂਰਨ ਮਰਿਆਦਾ ਦੇ ਨਾਲ ਜੋ ਜਿਵੇਂ ਬਣਦਾ, ਉਹ ਮਤਲਬ ਸ਼ੁਰੂ ਤੋਂ ਲੈ ਕੇ ਉਹ ਦੱਸੋ ਪ੍ਰੋਪਰ ਕੀ ਮਰਿਆਦਾ।
ਹਾਂਜੀ। ਹਾਂਜੀ। ਬਾਬਾ ਜੀ ਹੁਣ ਮਰਿਆਦਾ ਤਾਂ ਇਹ ਹੈ ਜੀ, ਆਪਣਾ ਇਸ਼ਨਾਨ ਪਾਣੀ ਕੀਤਾ ਵਾ ਹੋਵੇ
ਹਾਂਜੀ। ਜੀ।
ਸਹੀ, ਆਪਣੀ ਸੋਚਣ ਦੇ ਵਿੱਚ ਇਹ ਸਾਰਾ ਕੁਝ ਜਦੋਂ ਤਿਆਰ ਕਰਨਾ ਹੈ, ਉਹੋ ਜਿਹਾ ਤਾਂ ਕੋਈ ਆਨੰਦ ਹੀ ਹੈ ਹੀ ਨਹੀਂ।
ਹਾਂਜੀ। ਜੀ।
ਤੇ ਹੁਣ ਜਿਹੜੀ ਸ਼ਰਦਈ ਆ, ਸ਼ਰਦਈ ਦੇ ਵਿੱਚ ਇਹ ਬਿਲਕੁਲ ਤੇ ਨੋਰਮਲ ਆ, ਇਹਨੂੰ ਚਾਹੇ 5 ਸਾਲ ਦਾ ਬੱਚਾ ਪੀਵੇ, ਚਾਹੇ 60 ਸਾਲ ਦਾ ਬਜ਼ੁਰਗ ਪੀਵੇ, ਇਹ ਸਾਰਿਆਂ ਵਾਸਤੇ ਇੱਕ ਆ।
ਹਾਂਜੀ। ਜੀ। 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 ਜੀ।
ਉਹ ਜਿੰਨੀਆਂ ਚੀਜ਼ਾਂ ਇਹਦੇ ਵਿੱਚ ਪੈਂਦੀਆਂ ਨੇ ਜੀ, ਓਨੀਆਂ ਚੀਜ਼ਾਂ ਸ਼ਹੀਦੀ ਦੇਗਾਂ ਦੇ ਵਿੱਚ ਪੈਂਦੀਆਂ ਨੇ।
ਹਾਂਜੀ। ਜੀ।
ਸ਼ਹੀਦੀ ਦੇਗਾਂ ਦੇ ਵਿੱਚ ਸਮਝ ਲਓ ਵੀ ਇੱਕ ਜਿਹੜੀ ਬੂਟੀ ਆ, ਆਪਾਂ ਬੂਟੀ ਕਹਿ ਦਿੰਦੇ ਆ, ਪੱਤੀ ਕਹਿ ਦਿੰਦੇ ਆ, ਇਹ ਹੋਰ ਲੋਕ ਇਹਨੂੰ ਭੰਗ ਕਹਿ ਦਿੰਦੇ ਨੇ ਜੀ।
ਹਾਂਜੀ। ਜੀ। ਜੀ। ਜੀ।
ਵਿੱਚ ਉਹ ਪਾ ਕੇ ਉਹ ਵੱਖਰੀ ਤਿਆਰ ਕੀਤੀ ਜਾਂਦੀ ਹੈ ਜੀ।
ਜੀ।
ਉਹ ਵੀ ਪੂਰੀ ਮਰਿਆਦਾ ਦੇ ਨਾਲ ਤਿਆਰ ਹੁੰਦੀ ਹੈ ਜੀ।
ਜੀ।
ਹਾਂਜੀ।
ਹੁਣ ਮਤਲਬ ਮਹਾਰਾਜ ਦੇ ਨਾਲ ਕਿਸੇ ਗੱਲ ਦਾ ਕੋਈ ਗੁੱਸਾ ਗਿਲਾ ਕਦੇ ਆਇਆ ਜਾਂ ਆਨੰਦ ਚ ਹੈ?
ਆਪਾਂ ਜੀ ਪੂਰੇ ਆਨੰਦ 'ਚ ਆ ਜੀ, ਚੜ੍ਹਦੀ ਕਲਾ 'ਚ।
ਠੀਕ ਹੈ ਜੀ। ਜੀ।
ਹਾਂਜੀ।
ਜੇ ਤੁਹਾਡੇ ਤੋਂ ਕੋਈ ਇਹ ਸੇਵਾ ਸਿੱਖਣੀ ਚਾਹੁੰਦਾ ਹੋਵੇ ਆ ਕੇ ਵੀ ਆਪਾਂ ਰਗੜਾ ਕਿਵੇਂ ਲਾ ਸਕਦੇ ਆ, ਸਿਖਾ ਦੋਗੇ?
ਹਾਂਜੀ। ਹਾਂਜੀ, ਜਿਹੜਾ ਮਰਜ਼ੀ ਆ ਜਾਵੇ ਜੀ, ਕੋਈ ਚੱਕਰ ਨਹੀਂ ਹੈਗਾ ਜੀ, ਕੋਈ ਵੀ ਸਿੱਖ ਸਕਦਾ ਜੀ।
ਠੀਕ ਹੈ। ਤੇ ਬਾਕੀ ਇਹ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੋਈ ਆ ਵੀ ਹਰੇਕ ਦਸਵੀਂ ਵਾਲੇ ਦਿਨ ਬਾਬਾ ਜੀ ਵੱਲੋਂ ਸ਼ਹੀਦੀ ਦੇਗਾਂ ਦਾ ਜਿਹੜਾ ਲੰਗਰ ਲਾਇਆ ਜਾਊਗਾ, ਉਹ ਸੰਪੂਰਨ ਮਰਿਆਦਾ ਅਰਦਾਸ ਕਰਕੇ ਤੇ ਫਿਰ ਉਹਦਾ ਲੰਗਰ ਲੱਗੂਗਾ।
ਜੀ। ਹਾਂਜੀ। ਹਾਂਜੀ ਹਾਂਜੀ।
ਠੀਕ ਆ ਜੀ। ਹੁਣ ਜਿਹੜਾ ਵੀ ਸਿੰਘ ਸ਼ਹੀਦੀ ਦੇਗਾਂ ਛਕਦਾ ਉਹ ਜ਼ਰੂਰ ਬਾਬਾ ਜੀ ਕੋਲੇ ਆ ਸਕਦਾ। ਨਹੀਂ ਸ਼ਰਦਈ ਲਗਭਗ 12 ਘੰਟੇ ਬਾਬਾ ਜੀ ਇਸ ਸਥਾਨ ਤੇ ਖੜਦੇ ਆ। ਨਿੱਕੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗ ਤੱਕ ਕੋਈ ਵੀ ਛਕ ਸਕਦਾ, ਤਾਕਤਵਰ ਵਾਲੀ ਚੀਜ਼ ਹੈ। ਤੇ ਬਾਬਾ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਤੇ ਇਸੇ ਤਰ੍ਹਾਂ ਜੇ ਤੁਸੀਂ ਅੱਗੇ ਵੀ ਹੋਰ ਸਿੰਘਾਂ ਦੇ ਨਾਲ ਜਾਂ ਪੰਜਾਬ ਦੇ ਜਾਏ ਜਿਹੜੇ ਆਪਣੇ ਹੱਥੀਂ ਕਿਰਤ ਕਰਦੇ ਆ ਉਹਨਾਂ ਨੂੰ ਦੇਖਣਾ ਚਾਹੁੰਦੇ ਹੋ, ਸਾਡੇ ਚੈਨਲ Shabadroop ਨੂੰ YouTube ਤੇ ਸਬਸਕ੍ਰਾਈਬ ਕਰ ਲਿਓ ਤੇ Facebook page ਤੇ ਸਾਨੂੰ ਕਰ ਲਿਓ ਫੋਲੋ। ਕੈਮਰਾਮੈਨ ਮਨਿੰਦਰ ਸਿੰਘ ਦੇ ਨਾਲ ਮੈਂ ਜਗਦੀਪ ਸਿੰਘ Shabadroop, ਚੈਨਲ Shabadroop। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।